ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਈ ਪਿੰਡ ਬੁਰਜ ਥਰੋੜ, ਜ਼ਿਲ੍ਹਾ ਬਈ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਬਈ ਇਹਨੂੰ ਫੂਲ ਪੈ ਜਾਂਦੀ ਆ। ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ, ਸਾਹਮਣੇ ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਵੀਰ ਆਪਣਾ?
ਪ੍ਰਿਤਪਾਲ ਸਿੰਘ ਜੀ।
ਠੀਕ ਆ ਵੀਰ, ਆਪਣੇ ਘਰ ਆਉਣਾ ਹੋਵੇ, ਕੀ ਐਡਰੈਸ ਆ ਜੀ ਆਪਣਾ?
ਗੁਰਦੁਆਰਾ ਸਾਹਿਬ ਦੇ ਕੋਲ ਹੈ ਜੀ।
ਬਾਈ ਦਾ ਜੋ ਘਰ ਆ, ਗੁਰਦੁਆਰਾ ਸਾਹਿਬ ਦੇ ਨੇੜੇ ਘਰ ਆ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ। ਤੇ ਬਾਈ ਜੀ, ਆਪਣਾ ਵਪਾਰ ਲੈਣ ਦਾ ਕੰਮ ਆ, ਘਰ ਦਾ ਪਸ਼ੂ ਹੈ?
ਨਹੀਂ, ਘਰ ਦਾ ਪਸ਼ੂ।
ਘਰ ਦਾ। ਦੱਸੋ ਕੀ ਡਿਟੇਲ ਆਈ ਵੈੜ ਦੀ?
ਵੀਰ ਜੀ, ਆਪਾਂ ਬੈਰੋਕੇ ਫਾਰਮ ਦੇ ਵਿੱਚੋਂ ਗਾਂ ਲਈ ਹੋਈ ਆ।
ਠੀਕ ਹੋ ਜੀ।
ਠੀਕ ਆ ਵੀਰ ਜੀ, ਪਿਛਲੇ ਸਾਲ ਇਹਨੇ 32 ਤੋਂ 34 ਲੀਟਰ ਵੀ ਦੁੱਧ ਕੱਢਿਆ।
ਠੀਕ ਹੋ ਜੀ।
ਐਤਕੀ 35 ਤੋਂ 37 ਲੀਟਰ ਕੱਢਣ ਦੀ ਆਸ।
ਆਸ ਹੈਗੀ ਆ ਵੀ 36 ਕੁ ਲੀਟਰ ਦੁੱਧ ਪਾਉਣ ਦੀ ਆਸ ਹੈਗੀ ਆ। ਸੀਮਨ ਸੂਮਨ ਦਾ ਸਾਰਾ ਰਿਕਾਰਡ ਹੈਗਾ ਜੀ?
ਸੀਮਨ ਦਾ ਰਿਕਾਰਡ ਬਾਈ ਜੀ ਉੱਥੋਂ ਬੈਰੋਕੇ ਫਾਰਮ ਚੋਂ ਲੈ ਕੇ ਦੇਵਾਂਗੇ। ਅਸੀਂ ਲੈ ਕੇ ਆਏ ਸੀਗੇ, ਸਾਥੋਂ ਡਿਲੀਟ ਹੋ ਗਿਆ।
ਠੀਕ ਹੋ ਜੀ।
ਠੀਕ ਹੈ ਨਾ, ਉਹ ਅਸੀਂ ਲੈ ਕੇ ਦੇਵਾਂਗੇ, ਉਹਦੀ ਸਾਡੀ ਫੁੱਲ ਗਰੰਟੀ ਆ।
ਠੀਕ ਹੋ ਜੀ। ਤੇ ਕਿਹੜੇ ਸੂਏ ਸੂੰਦੀ ਹੈ ਵੀਰ ਇਸ ਵਾਰੀ ਤੀਜਾ ਸੂਆ ਸੂਣਾ।
ਇਹ? ਤੀਜੇ ਸੂਏ ਸੂਣਾ ਵੀਰ।
ਪਿਛਲੇ ਸੂਏ ਦਾ 30 ਕੁ ਲੀਟਰ ਦੁੱਧ ਦਾ ਰਿਕਾਰਡ ਹੈਗਾ।
32 ਤੋਂ, ਹਾਂ।
ਹਾਂ, 30-32 ਲੀਟਰ। ਦੇਖ ਸਕਦੇ ਹੋ ਵੀ ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਸ਼ਾਨਦਾਰ ਆ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਬਾਈ, ਸ਼ਾਨਦਾਰ ਥਣਾਂ ਦੀ ਕੁਆਲਿਟੀ ਆ, ਪਿੱਠ ਪੁੜੇ ਦੀ ਚੰਗੀ ਆ, ਸੋਹਣਾ ਲੇਵਾ। ਕਿੰਨੇ ਦਿਨਾਂ ਦੀ ਬਾਈ ਕੱਚੀ ਆ ਹਜੇ ਇਹ?
10 ਦਿਨ ਦੀ ਕੱਚੀ ਹੈ ਵੀਰ।
10 ਦਿਨਾਂ ਦੀ ਕੱਚੀ ਆ ਹਜੇ ਵੀਰੇ।
ਰਹਿੰਦੇ ਆ ਪੂਰੇ ਹੋਣ ਚ।
ਠੀਕ ਆ ਜੀ, ਢਿੱਲ ਬਹੁਤ ਆ ਵੀਰ। ਮਾੜਾ ਬਾਹਰ ਕੱਢ ਲਓ, ਤੋਰਾ ਵਿਖਾ ਦਈਏ ਜੀ। ਐਂ ਤੋਰ ਲਈ ਬਾਈ।
ਇਹ ਬਾਤ ਨਹੀਂ ਮੋੜ ਲਈ ਪਰੇ ਮੋਟਰ ਨਾਲ।
ਦੇਖ ਸਕਦੇ ਹੋ ਬਾਈ, ਬਾਡੀ ਬਣਤਰ ਦੀ ਚੰਗੀ ਆ, ਰੰਗ ਰੂਪ ਦੀ ਚੰਗੀ ਆ। ਤੋਰਾ ਤੁਸੀਂ ਦੇਖ ਸਕਦੇ ਹੋ।
ਵੀਰੇ ਫੜੀ।
ਮਾੜਾ ਤੋਰ ਲਾ ਵੀਰੇ, ਇੱਧਰ ਨੂੰ ਤੋਰ ਮਾੜੀ, ਲੰਮੀ ਤੋਰ, ਲੰਮੀ ਤੋਰ ਮਾੜੀ, ਇੱਧਰ ਨੂੰ।
ਇਹਨੂੰ ਬਾਹਰ ਨੂੰ ਮੜੀ ਚੰਗੀ।
ਇੱਧਰ ਤੋਰ ਜੀ, ਇੱਧਰ।
ਐ ਨੂੰ ਤੋਰ ਲਾ, ਉਧਰ ਨੂੰ ਤੋਰ ਲਾ, ਸਾਈਕਲ ਚੱਲੀ।
ਤੋਰਾ ਬਾਈ ਤੁਸੀਂ ਦੇਖ ਸਕਦੇ ਹੋ, ਥਣ ਬੰਨੇ ਦੀ ਸ਼ਾਨਦਾਰ ਆ। ਆ ਜਾਓ ਜੀ, ਆ ਜਾਓ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ ਬਾਈ।
ਸੀਮਨ ਦੀ ਡਿਟੇਲ ਵੀ ਵਿੱਚ ਦੇਵਾਂਗੇ ਵੀ ਕਿਹੜਾ ਸੀਮਨ ਲੱਗਿਆ ਹੋਇਆ।
ਠੀਕ ਹੋ ਜੀ, ਬੰਦ ਹੋ ਜੀ, ਬੰਦ ਹੋ। ਤੇ ਬਾਈ ਜੀ, ਆਪਾਂ ਮੁੱਲ ਕੀ ਕਰਦੇ ਜੀ ਇਹਦਾ?
ਵੀਰ ਜੀ, ਮੁੱਲ ਇਹਦਾ 95,000 ਚੋਂ ਮਾਣ ਤਾਣ ਹੀ ਹੋਣਾ।
ਠੀਕ ਹੋ ਜੀ, 95,000 ਰੁਪਏ ਬਾਈ ਡਿਮਾਂਡ ਕਰਦੇ ਆ, ਮੌਕੇ ਤੇ ਮਾਣ ਤਾਨ ਵੀ ਕੀਤਾ।
ਮਾਣ ਤਾਨ ਹੀ ਹੋਣਾ।
ਠੀਕ ਹੋ ਜੀ। ਬਾਈ ਜੀ, ਕੰਟੈਕਟ ਨੰਬਰ ਦੱਸ ਦਿਓ ਜੀ ਆਪਦਾ।
8872314087।
ਇੱਕ ਵਾਰ ਫੇਰ ਬੋਲ ਦਿਓ ਜੀ।
8872314087।
ਬਾਈ ਇਹਦੀ ਡਿਮਾਂਡ 95,000 ਰੁਪਏ ਕੀਤੀ ਆ। ਤੇ ਕੋਈ ਨਹੀਂ ਬਾਈ, ਉਹ ਸਕਰੀਨ ਤੇ ਲੱਗ ਦਾਂਗੇ, ਉੱਦਾਂ ਹੀ ਲਾ ਦਾਂਗੇ।
ਬੋਲੀ ਆਪਣਾ।
ਬਾਈ ਨੇ 95,000 ਰੁਪਏ ਡਿਮਾਂਡ ਕੀਤੀ ਹੈ, ਮੌਕੇ ਤੇ ਮਾਣ ਤਾਨ ਵੀ ਕਰ ਦੇਣਗੇ। ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।